ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਰਾਤ ਦੀ ਇੱਕ ਖਬਰ ਸੁਣੀ ਤੇ ਬੜਾ ਮਨ ਨੂੰ ਦੁੱਖ ਹੋਇਆ ਕਿ ਸਾਡਾ ਇੱਕ ਵੀਰ ਚਰਨਜੀਤ ਸਿੰਘ ਰਿਕਾਰਡ ਕੀਪਰ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਦਮਾਸ਼ੀ ਅਧਿਕਾਰੀਆਂ ਦੇ ਪ੍ਰੈਸ਼ਰ ਥੱਲੇ ਆ ਕੇ ਸੁਸਾਈਡ ਕਰ ਗਿਆ। ਬੜਾ ਮਨ ਨੂੰ ਦੁੱਖ ਹੋਇਆ। ਮੈਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰਨ ਲੱਗਾ। ਕੁਝ ਕੁ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੁੰਦੀ ਆ, ਜਿਹੜੀ ਇੱਕ ਬੰਦਾ ਪਾਣੀ ਪੀਣ ਗਿਆ ਤੇ ਉਹਨੂੰ ਉੱਥੇ ਬੜੀ ਬੁਰੀ ਤਰ੍ਹਾਂ ਜਿਹੜਾ ਕੁੱਟਮਾਰ ਉਹਦੀ ਕੀਤੀ ਜਾਂਦੀ ਆ। ਉਹਨੂੰ ਬੜੀ, ਆਹ ਦੇਖੋ, ਉਹਦੀ ਫੋਟੋ ਵੀ ਮੇਰੇ ਕੋਲ ਆਈ, ਕਿੱਦਾਂ ਉਹਦੇ ਨੀਲ ਪਾਏ ਜਾਂਦੇ ਆ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਦਮਾਸ਼ਾਂ ਦਾ ਘਰ ਆ ਵਾ। ਔਰ ਜਿਹੜਾ ਉੱਥੇ ਮੈਨੇਜਰ ਲੱਗਾ ਵਾ, ਮੈਂ ਸਮਝਦਾ ਕਿ ਸਾਰਾ ਜ਼ਿੰਮੇਵਾਰ ਉਹ ਆ ਇਹਨਾਂ ਗੱਲਾਂ ਦਾ। ਔਰ ਮੈਂ ਚੁੱਪ ਸੀਗਾ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਪਰ ਜੋ ਰਾਤੀ ਭਾਣਾ ਵਾਪਰਿਆ, ਮੈਂ ਉਸ ਪਰਿਵਾਰ ਨੂੰ ਵਿਸ਼ਵਾਸ ਦਿਵਾਉਣਾ ਕਿ ਵੀਰੋ, ਮੈਂ ਤੁਹਾਡੇ ਨਾਲ ਚਟਾਨ ਵਾਂਗ ਖੜਾ ਵਾਂ। ਕਿਸੇ ਤਰ੍ਹਾਂ ਦੀ ਤੁਸੀਂ ਇਹਨਾਂ ਵਿਰੁੱਧ ਕਾਰਵਾਈ ਕਰਾਉਣੀ ਆ, ਡਰ ਭੈ ਲਾਹ ਦਿਓ, ਕਿਉਂਕਿ ਰਾਤ ਉੱਥੇ ਮੌਕੇ ਤੇ ਸਰਦਾਰ ਰਜਿੰਦਰ ਸਿੰਘ ਜੀ ਮਹਿਤਾ ਸਾਹਿਬ ਪਹੁੰਚੇ। ਉੱਥੇ ਮੈਨੇਜਰ ਜਿਹੜਾ ਭਗਵੰਤ ਸਿੰਘ ਧੰਗੇੜਾ ਕਹਿੰਦੇ ਆ ਜਾਂ ਸੰਘੇੜਾ ਜਾਂ ਧੰਗੇੜਾ ਕੀ ਆ, ਮੈਨੂੰ ਤਾਂ ਪਤਾ ਨਹੀਂ, ਉਹ ਉੱਥੇ ਪਹੁੰਚੇ। ਉਹਨਾਂ ਨੇ ਪਰਿਵਾਰ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ। ਮੈਂ ਪਰਿਵਾਰ ਨੂੰ ਕਹਿਣਾ ਤੇ ਪੁਲਿਸ ਅਧਿਕਾਰੀਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਉਹਦਾ ਪ੍ਰੋਪਰ ਮੈਡੀਕਲ ਕਰਾਓ। ਜੋ ਇਹਨਾਂ ਬੰਦਿਆਂ ਦੇ ਖਿਲਾਫ ਜੋ ਅਖਬਾਰਾਂ ਦੇ ਵਿੱਚ ਲਿਖਿਆ ਗਿਆ, ਜੋ ਅੱਜ ਖਬਰਾਂ ਲੱਗੀਆਂ ਵਾ, ਇਹਨਾਂ ਬੰਦਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਮੇਰੀ ਭਰਾਓ ਇਹਨਾਂ ਨਾਲ ਲੜਾਈ ਕੀ ਸੀ, ਮੈਂ ਅੱਜ ਇਹ ਵੀ ਗੱਲ ਸ਼ਾਰਟ 'ਚ ਦੱਸ ਦਿੰਦਾ। ਇਹਨਾਂ ਗੱਲਾਂ ਦੀ ਮੇਰੀ ਲੜਾਈ ਸੀ, ਕਿਉਂਕਿ ਜਿਹੜੇ ਮਾੜੇ ਮੁਲਾਜ਼ਮ ਆ, ਜਿਹੜੇ ਵਿਚਾਰਿਆਂ ਦੀ ਕੋਈ ਪਹੁੰਚ ਨਹੀਂ ਸੀਗੀ, ਜਿਹੜੀ ਕੋਈ ਅਪਰੋਚ ਨਹੀਂ ਸੀ, ਇਹ ਬਦਮਾਸ਼ੀਆਂ ਕਰਦੇ। ਜਿਹੜੇ ਉੱਥੇ ਵੱਡੀਆਂ ਕੁਰਸੀਆਂ ਤੇ ਬੈਠੇ ਆ ਨਾ, ਇਹ ਉੱਥੇ ਬੰਦੇ ਨੂੰ ਬੰਦਾ ਹੀ ਨਹੀਂ ਸਮਝਦੇ। ਮੈਂ ਤੇ ਵੇਖਿਆ ਵਾ ਕਿ ਇਹ ਉੱਥੇ ਆਪ ਰੱਬ ਬਣੇ ਬੈਠੇ ਆ, ਕਿਉਂਕਿ ਗੁਰੂ ਘਰ ਦੇ ਵਿੱਚ ਰਹਿ ਕੇ ਇਹਨਾਂ ਨੂੰ ਗੁਰੂ ਘਰ ਦਾ ਭੈ ਹੀ ਲਹਿ ਗਿਆ, ਕੋਈ ਡਰ ਭੈ ਹੀ ਨਹੀਂ ਰਹਿ ਗਿਆ। ਤੇ ਸੋ ਇਸ ਕਰਕੇ ਮੈਂ ਉਹਨਾਂ ਮੁਲਾਜ਼ਮਾਂ ਨੂੰ ਬੇਨਤੀ ਕਰਦਾ ਕਿ ਤੁਹਾਨੂੰ ਕੋਈ ਤੰਗ ਪਰੇਸ਼ਾਨ ਨਜਾਇਜ਼ ਕਰੇ ਤੇ ਮੇਰੇ ਵੀਰੋ, ਇਹੋ ਜਿਹਾ ਸਟੈਪ ਨਾ ਚੁੱਕਿਓ। ਵੇਖੋ, ਤੁਹਾਡੇ ਬੱਚੇ ਆ, ਤੁਹਾਡਾ ਮਾਂ ਪਿਓ ਆ, ਤੁਹਾਡਾ ਪਿੱਛੇ ਪਿਛੋਕੜ ਆ, ਕਿਸੇ ਨੇ ਨਹੀਂ ਸਾਂਭਣੇ। ਇਹਦੇ ਨਾਲ ਤੇ ਨੌਕਰੀ ਛੱਡ ਦਿਓ, ਉਹ ਚੰਗੀ ਆ। ਕਮ ਸੇ ਕਮ ਜੇ ਗੁਰੂ ਰਾਮਦਾਸ ਨੇ ਚਾਹਿਆ ਕਿਤੇ ਹੋਰ ਨੌਕਰੀ ਮਿਲ ਜੂਗੀ, ਘਰ ਦੇ ਬੱਚੇ ਤੇ ਪਾਲੋਗੇ, ਪਰ ਕਦੀ ਇਹੋ ਜਿਹਾ ਸਟੈਪ ਨਾ ਚੁੱਕਿਓ ਜੋ ਸਾਡੇ ਵੀਰ ਚਰਨਜੀਤ ਸਿੰਘ ਨੇ ਚੁੱਕਿਆ ਵਾ। ਮੈਂ ਉਸ ਪਰਿਵਾਰ ਦੇ ਨਾਲ ਦੁੱਖ 'ਚ ਸਾਂਝਾ ਕਰਦਾ ਔਰ ਮੈਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਣਾ ਕਿ ਜੇ ਉਹ ਮੇਰੇ ਨਾਲ ਸੰਪਰਕ ਕਰਨ ਤੇ ਜਿੱਦਾਂ ਦਾ ਉਹ ਚਾਹਣਗੇ, ਮੈਂ ਉਹਨਾਂ ਦਾ ਉਸੇ ਤਰ੍ਹਾਂ ਦੀ ਠੋਕ ਕੇ ਕਾਰਵਾਈ ਕਰਾ ਕੇ ਦੇਵਾਂਗਾ। ਇਹਦੇ 'ਚ ਕੋਈ ਦੋ ਰਾਏ ਨਹੀਂ। ਔਰ ਇਹਨਾਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬਦਮਾਸ਼ੀ ਜਿਹੜੀ ਉਹ ਮੈਂ ਜੜ੍ਹਾਂ ਤੋਂ ਬੰਦ ਕਰ ਦਾਂਗਾ। ਮੁਲਾਜ਼ਮਾਂ ਦਾ ਮੈਂ ਸਾਹ ਸੌਖਾ ਕਰ ਦਾਂਗਾ। ਲੋਕ ਕਹਿਣਗੇ ਕਿ ਵਾਕਿਆ ਤਲਬੀਰ ਸਿੰਘ ਨੇ ਸਾਡੀ ਬਾਂਹ ਫੜੀ ਸੀ। ਭਾਵੇਂ ਮੈਂ ਪਹਿਲਾਂ ਵੀ ਵੱਲੇ ਹਸਪਤਾਲ 'ਚ ਲੜਦਾ ਰਿਹਾ ਔਰ ਜੋ ਕੱਲ੍ਹ ਉੱਥੇ ਵੀ ਹੋਇਆ, ਉਹ ਵੀ ਮੇਰੇ ਧਿਆਨ 'ਚ ਹੈ, ਜੋ ਵੱਲੇ ਹਸਪਤਾਲ 'ਚ ਹੋਇਆ, ਜੋ ਕੁਛ ਉੱਥੇ ਇਹਨਾਂ ਕੱਲ੍ਹ ਕੀਤਾ। ਇੱਕ ਲੇਡੀ ਦੀ ਡੈਥ ਹੋਣ ਤੋਂ ਬਾਅਦ ਉੱਥੇ ਇੱਕ ਸਿਕਿਉਰਿਟੀ ਗਾਰਡ ਨੇ ਰਿਵਾਲਵਰ ਕੱਢ ਲਿਆ। ਇੰਨੀ ਬਦਮਾਸ਼ੀ ਆ।
ਇਹ ਤੇ ਬਦਮਾਸ਼ ਪਲ ਗਏ, ਇਹ ਤੇ ਕੋਈ ਰਹਿ ਨਹੀਂ ਗਈ ਇੱਥੇ, ਸੰਸਥਾ ਨਾਂ ਦੀ ਤੇ ਚੀਜ਼ ਹੀ ਕੋਈ ਨਹੀਂ ਰਹਿ ਗਈ, ਇਹ ਤੇ ਬਦਮਾਸ਼ ਬਣ ਗਏ। ਔਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਮੈਂ ਕੁਝ ਪੁਲਿਸ ਵਾਲੇ ਵੀਰਾਂ ਨੂੰ ਪੁੱਛਣਾ ਚਾਹੁੰਦਾ ਕਿ ਉਹ ਸਿਕਿਉਰਿਟੀ ਗਾਰਡ ਨੂੰ ਇਹ ਪੁੱਛਣਾ ਕਿ ਕੋਡ ਆਫ ਕੰਡਕਟ ਲਾਗੂ ਹੈ, ਲੋਕਾਂ ਦੇ ਵੈਪਨ ਤੇ ਜਮ੍ਹਾਂ ਵਾ, ਉਹਦੇ ਕੋਲ ਵੈਪਨ ਕਿੱਥੋਂ ਆ ਗਿਆ? ਇਹ ਗੱਲ ਤਾਂ ਮੈਂ ਪੁੱਛਣੀ ਚਾਹੁੰਦਾ। ਸੋ ਇਸ ਕਰਕੇ ਮੈਂ ਮੁਲਾਜ਼ਮਾਂ ਨੂੰ ਫਿਰ ਬੇਨਤੀ ਕਰਦਾ ਕਿ ਤਕੜੇ ਹੋ ਜਾਓ, ਭਾਵੇਂ ਤੁਹਾਨੂੰ ਇਹ ਲੱਖ ਦਬਾਉਂਦੇ। ਮੈਨੂੰ ਉਦੋਂ ਬੜੇ ਮੁਲਾਜ਼ਮਾਂ ਦੇ ਫੋਨ ਆਏ ਜੀ, ਸਾਡੀਆਂ ਸ਼੍ਰੀ ਹਰਿਮੰਦਰ ਸਾਹਿਬ ਦੇ ਮੁਲਾਜ਼ਮ, ਗੁਰੂ ਰਾਮਦਾਸ ਹਸਪਤਾਲ ਦੇ ਮੁਲਾਜ਼ਮਾਂ ਦੀ ਇੱਕ ਸ਼ਹੀਦ ਊਧਮ ਸਿੰਘ ਨਗਰ ਹਾਲ ਦੇ ਵਿੱਚ ਇਹਨਾਂ ਨੇ ਮੀਟਿੰਗ ਕੀਤੀ ਔਰ ਉੱਥੇ ਉਹਨਾਂ ਨੂੰ ਦਬਾਇਆ ਗਿਆ ਕਿ ਤੁਸੀਂ ਵੋਟਾਂ ਜਿਹੜੀਆਂ ਅਕਾਲੀ ਦਲ ਨੂੰ ਪਾਓ। ਇਹ ਮੇਰੀ ਗੱਲ ਸੋਚ ਲਓ, ਤੁਹਾਡੇ ਕਿਹਾ ਕਿਸੇ ਨੇ ਵੋਟ ਨਹੀਂ ਪਾਉਣੀ। ਤੁਸੀਂ ਨਾ ਕਹਿੰਦੇ ਤਾਂ 2 4 5 ਪੈ ਜਾਣੀਆਂ, ਤੁਸੀਂ ਹੁਣ ਕਹਿ ਦੀਆਂ ਤੁਹਾਡੇ ਬਿਲਕੁਲ ਇੱਕ ਵੀ ਵੋਟ ਨਹੀਂ ਪੈਣੀ। ਔਰ ਜੋ ਤੁਸੀਂ ਮੁਲਾਜ਼ਮਾਂ ਦਾ ਉੱਥੇ ਹਸ਼ਰ ਕਰਦੇ, ਮੈਂ ਤੁਹਾਡੇ 'ਚ ਰਹਿ